ਇਹ ਮਾਮਲਾ ਹੈ Barnala ਦੇ ਪਿੰਡ ਸੰਘੇੜਾ ਦਾ, ਜਿੱਥੇ ਜਾਣਕਾਰੀ ਮੁਤਾਬਕ ਪਿੰਡ ਦੇ ਕੁਝ ਨੌਜਵਾਨ ਦੁਕਾਨ ਵਾਲਿਆਂ ਕੋਲੋਂ ਜ਼ਬਰਦਸਤੀ ਹਫ਼ਤਾ ਵਸੂਲੀ ਕਰਦੇ ਸਨ, ਜਿਸ ਦਾ ਵਿਰੋਧ ਕਰਨ ਤੇ ਇਹ ਨੌਜਵਾਨ GUNDAGARDI ਤੇ ਉਤਰ ਆਏ, ਜਿਸ ਦੇ ਚਲਦਿਆਂ ਉਹਨਾਂ ਨੇ ਇੱਕ ਵਿਅਕਤੀ ਦੀ ਹੱਤਿਆ ਕਰ ਦਿੱਤੀ, ਜਦਕਿ ਦੂਜੇ ਵਿਅਕਤੀ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੇ ਆਦੀ ਕੁਝ ਨੌਜਵਾਨਾਂ ਦਾ ਗੈਂਗ ਪਿੰਡ ਦੇ ਵਿੱਚ ਜ਼ਬਰਦਸਤੀ ਹਫ਼ਤਾ ਵਸੂਲੀ ਕਰਦਾ ਹੈ ਅਤੇ ਇਸ ਸੰਬੰਧੀ ਪਿੰਡ ਦੇ ਲੋਕਾਂ ਦੇ ਵੱਲੋਂ ਪੁਲਿਸ ਨੂੰ ਵੀ ਕਈ ਵਾਰ ਸੂਚਿਤ ਕੀਤਾ ਜਾ ਚੁੱਕਾ ਹੈ। ਜਦੋਂ ਇਹ ਨੌਜਵਾਨ ਇੱਕ ਡੇਅਰੀ ਦੀ ਦੁਕਾਨ ਦੇ ਵਿੱਚ ਪੈਸੇ ਲੈਣ ਗਏ ਤਾਂ ਦੁਕਾਨ ਮਾਲਕ ਨੇ ਉਹਨਾਂ ਨੂੰ ਪੈਸੇ ਦੇਣ ਤੋਂ ਮਨਾ ਕਰ ਦਿੱਤਾ, ਜਿਸ ਦੇ ਚੱਲਦਿਆਂ ਇਹਨਾਂ ਨੌਜਵਾਨਾਂ ਨੇ ਗੁਰਮੇਲ ਸਿੰਘ ਅਤੇ ਉਸਦੇ ਇੱਕ ਸਾਥੀ ਨੂੰ ਪਿੱਛੋਂ ਕਾਰ ਦੇ ਨਾਲ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਗੁਰਮੇਲ ਸਿੰਘ ਦੀ ਮੌਤ ਹੋ ਗਈ, ਜਦਕਿ ਉਸਦਾ ਸਾਥੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ।
ਕੱਲ੍ਹ ਦੁਕਾਨ ਦਾ ਕੰਮ ਨਿਬੇੜ ਕੇ ਕਰਮਗੜ੍ਹ ਰੋਟੀ ਖਾਣ ਜਾਂਦੇ ਸੀ, ਆਪਣੀ ਸੰਘੇੜੇ ਡੈਰੀ ਆ। ਅਸੀਂ ਜਦੋਂ ਰਾਹ 'ਚ ਜਾਂਦੇ, ਸਾਡੇ ਪਿੱਛੋਂ ਦੀ ਲਿਆ ਕੇ ਗੱਡੀ ਮਾਰੀ। ਗੱਡੀ ਵਿੱਚ ਇੱਕ ਹਨੀ ਸੀ ਜੀ, ਇੱਕ ਧੰਨਾ, ਇੱਕ ਕੁੱਕਰ, ਇੱਕ ਮਹਿੰਦਰ ਸੀ ਜੀ। ਉਹਨਾਂ ਨੇ ਸਾਡੇ ਪਿੱਛੋਂ ਦੀ ਲਿਆ ਕੇ ਗੱਡੀ ਮਾਰੀ, ਬਾਅਦ 'ਚੋਂ ਰਾੜਾਂ ਕੱਢ ਕੇ ਸਾਡੇ ਰਾੜਾਂ ਰੂੜਾਂ ਮਾਰੀਆਂ ਉਹਨਾਂ ਨੇ ਸਿਰ 'ਚ ਜੀ। ਉਹ ਬਾਅਦ 'ਚੋਂ ਭੱਜ ਗਏ ਜੀ ਉੱਥੋਂ। ਤਾਂ ਮੰਗਦੇ ਸੀ ਦੁਕਾਨ ਤੋਂ ਜੀ। ਅਸੀਂ ਨੇ ਜਵਾਬ ਦੇ ਦਿੱਤਾ ਸੀ, ਥਾਣੇ ਰਿਪੋਰਟ ਲਿਖਾ ਤੀ ਸੀ। ਉਹੀ ਗੱਲ ਦਿਖੇ ਜੀ ਕੱਢੀ ਹੈ ਜੀ ਇਹਨਾਂ ਨੇ।
ਇਹ ਜੀ ਪਹਿਲਾਂ ਆਪਣੀ ਦੁਕਾਨ ਤੇ ਆਉਂਦੇ ਸੀਗੇ, ਆਏ ਆ ਕੇ ਆਪਾਂ ਨੂੰ ਹਫਤਾ ਮੰਗਦੇ ਨੇ ਜੀ, GUNDAGARDI ਕਰਦੇ। ਇਹ ਆਪਣੇ ਪਿੰਡੋਂ ਹੀ ਨੇ ਜੀ ਮੁੰਡੇ, ਹਣੀ ਹੈਗਾ ਮੁੰਡਾ ਇੱਕ, ਧੰਨਾ ਹੈਗਾ, ਦੋ ਮੁੰਡੇ ਹੋਰ ਨੇਗੇ ਇਹਨਾਂ ਨਾਲ ਤੇ ਉਹਨਾਂ ਨਾਮ ਲਿਖਵਾਏ ਹੋਏ ਨੇਗੇ। ਪਹਿਲਾਂ ਵੀ ਇਹਨਾਂ ਨੇ ਦੁਕਾਨ ਤੇ ਆਏ ਨੇ, ਦੁਕਾਨ ਭੰਨੀ ਆ ਸਾਰੀ ਆਪਣੀ। ਪਹਿਲਾਂ ਵੀ ਬਾਪੂ ਦੇ ਮੇਰੇ ਡੈਡੀ ਦੇ ਮਾਰਿਆ ਹੈਗਾ, ਮੰਮੀ ਦੇ ਵੀ ਮੇਰੇ ਦੇ ਮਾਰਿਆ ਹੈਗਾ, ਤੇ ਅਸੀਂ ਐਫ ਆਈ ਆਰ ਵੀ ਦਿੱਤੀ ਤੀ ਥਾਣੇ, ਪਰ ਕੋਈ ਹੋਇਆ ਨਹੀਂਗਾ ਜੀ, ਆਪਣੀ ਸੁਣਵਾਈ ਨਹੀਂ ਹੋਈ ਹੈਗੀ।
ਇਹ ਜੀ ਵੀਹ ਪੱਚੀ ਜਣਾਂ ਦਾ ਮੁੰਡਿਆਂ ਦਾ ਗਰੁੱਪ ਆ ਜੀ ਇਹਨਾਂ ਦਾ, ਤੇ ਉਹ ਲੋਕਾਂ ਤੋਂ ਧੱਕੇ ਡੇਲੀ ਪੈਸੇ ਮੰਗਦੇ ਨੇ ਜੀ। ਹਫ਼ਤੇ ਵਾਲੀ ਗੱਲ ਨਹੀਂ, ਡੇਲੀ ਪੈਸੇ ਮੰਗਦੇ ਨੇ। ਕਹਾਣੀ ਹੈਗਾ ਇੱਕ ਆ ਧੰਨਾ, ਇਹਦੇ ਨਾਲ ਹੋਰ ਮੁੰਡੇ ਨੇ ਪਿੰਡ ਦੇ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ ਹੈਗੇ। ਇੱਕ ਉੱਥੇ ਮੈਡੀਕਲ ਦੀ ਦੁਕਾਨ ਆ ਜੀ, ਮਾਉਂਟੀ ਆ ਉਹਦਾ ਨਾਂ ਜੀ। ਉਹਨੇ ਮੈਨੂੰ ਸੱਦਿਆ ਐਂ ਕਰਕੇ ਵੀ ਮੇਥੋਂ ਇਹ ਧੱਕਾ ਕਰਦੇ ਨੇ, ਪੈਸੇ ਮੰਗਦੇ ਨੇ ਇਹ। ਜਦੋਂ ਮੈਂ ਉੱਥੇ ਗਿਆ, ਮੈਂ ਕਿਹਾ ਜੀ ਐਂ ਕਰਕੇ ਧੱਕਾ ਕਰਦੇ ਹੋ ਤੁਸੀਂ, ਉਹਦਾ ਸਗੋਂ ਦੀ ਮੇ- ਉਹਦਾ ਮੇਰੇ ਨਾਲ ਵੀ ਹੱਥੋਂ ਪਾਈ ਕੀਤੀ ਉਹਨਾਂ ਨੇ। ਚਲੋ ਉੱਥੇ ਮੁੰਡੇ ਉੱਥੇ ਹੈਗੇ ਜੀ ਚਾਲੀ ਪੰਜਾਹ ਪਿੰਡ ਦੇ ਵੀ, ਸਾਨੂੰ ਉੱਥੇ ਛੱਡ ਛੜਾਈ ਕਰਾਤੀ। ਇਹ ਇਹਨਾਂ ਦਾ ਡੇਲੀ ਦਾ ਮਾਮਲਾ ਗਾ ਜਦੋਂ
ਉਧਰ ਪੁਲਿਸ ਨੇ ਵੀ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਸ ਸਬੰਧ ਵਿੱਚ ਤਿੰਨ ਸੌ ਦੋ ਆਈ ਪੀ ਸੀ ਦੇ ਤਹਿਤ ਮੁਕੱਦਮਾ ਦਰਜ ਹੋ ਚੁੱਕਿਆ। ਇਹਦੇ ਸਬ- ਇਹਦੇ ਵਿੱਚ ਚਾਰ ਦੋਸ਼ੀ ਪਾਏ ਗਏ ਨੇ। ਉਹਨਾਂ ਦੇ ਖਿਲਾਫ ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੋ ਹੈਗੀ ਇਨਵੈਸਟੀਗੇਸ਼ਨ ਜਾਰੀ ਰੱਖਾਂਗੇ।
ਭਾਵੇਂ ਕਿ ਪਿੰਡ ਦੇ ਲੋਕ ਮੁਲਜ਼ਮ ਨੌਜਵਾਨਾਂ ਦਾ ਨਾਂ ਲੈ ਕੇ ਉਹਨਾਂ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। Barnala ਤੋਂ ਬਾਲ ਕ੍ਰਿਸ਼ਨ ਗੋਇਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।